ਸਬਾ ਦੇ ਜਿਹੜੇ 3 ਦਿਨ ਖਾਸ ਹੁੰਦੇ ਨੇ ਉਹ ਚ 50 ਲੱਖ ਤੋਂ ਕਰੀਬ ਸੰਗਤ ਜਿਹੜੀ ਇੱਥੇ ਆ ਕੇ ਦਰਸ਼ਨ ਕਰਦੀ ਹੈ ਤੇ ਇੰਨੀ ਭਾਰੀ ਗਿਣਤੀ ਜਿਹੜੀ ਸ਼ਰਧਾ ਔਰ ਸੰਗਤ ਦਾ ਆਉਣਾ ਔਰ ਉਹਨਾਂ ਨੂੰ ਇੱਥੇ ਕੋਈ ਦਿੱਕਤ ਨਾ ਆਵੇ ਇਹ ਉਹਨਾਂ ਨੂੰ ਸਹੂਲਤਾਂ ਦਾ ਪ੍ਰਦਾਨ ਕਰਨਾ ਸਾਡਾ ਫਰਜ਼ ਹੈ ਕੋਈ ਗੱਲ ਨਹੀਂ ਜੀ ਅਸੀਂ ਇਸ ਤੋਂ ਪਹਿਲਾਂ ਬਹੁਤ ਚਿਰਾਂ ਤੋਂ ਲੰਬੀ ਚੱਲੀ ਆ ਰਹੀ ਮੰਗ ਸੀਗੀ ਸਿੱਖ ਸੰਗਤ ਦੀ ਖਾਸ ਤੌਰ ਤੇ ਕਿ ਸ਼੍ਰੀ ਅਨੰਦਪੁਰ ਸਾਹਿਬ ਤਿੰਨੋਂ ਤਖਤ ਜਿਹੜੇ ਨੇ ਪੰਜਾਬ ਦੇ ਵਿੱਚ ਮੌਜੂਦ ਨੇ ਸ਼੍ਰੀ ਦਮਦਮਾ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਹੋਲੀ ਸਿਟੀ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਜਾਵੇ ਗੱਲਾਂ ਕਈ ਵਾਰੀ ਉੱਠੀਆਂ ਸੀਗੀਆਂ ਪਰ ਅਮਲੀ ਰੂਪ ਨਹੀਂ ਪਹੁੰਚਾਇਆ ਗਿਆ ਸੀ ਤੋਂ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਤੇ ਅਮਲੀ ਰੂਪ ਵੀ ਉਹਦੇ ਤੇ ਜਿਹੜਾ ਉਹ ਕੈਨ ਹੈ ਜਾਣ ਲੱਗ ਗਿਆ ਤੇ ਉਹਨਾਂ ਸ਼ਹਿਰਾਂ ਦੀ ਸੁੰਦਰਤਾ ਲਈ ਉਹਨਾਂ ਸ਼ਹਿਰਾਂ ਦੇ ਵਿਕਾਸ ਲਈ ਕੋਈ ਕਿਸੇ ਕਿਸਮ ਦੀ ਕਮੀ ਖਜ਼ਾਨੇ ਵਾਲੇ ਪਾਸਿਓਂ ਜਾਂ ਕਿਤੋਂ ਨਹੀਂ ਰੱਖੀ ਜਾਊਗੀ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਦਾ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਬਖਸ਼ਿਸ਼ ਕੀਤੀ ਹੈ ਸਮਤ ਬਖਸ਼ੀਏ ਸਾਨੂੰ ਬਲ ਬਖਸ਼ਿਆ ਉਹਦੇ ਲਈ ਅਸੀਂ ਵਾਹਿਗੁਰੂ ਦੇ ਸ਼ੁਕਰ ਗੁਜ਼ਾਰੀ ਜਦੋਂ ਵੀ ਇਸ ਧਰਤੀ ਲਈ ਤਾਂ ਕੋਈ ਮੰਗ ਪੱਤਰ ਦੀ ਲੋੜ ਨਹੀਂ ਜੀ ਇੱਥੇ ਤੱਕ ਕੁਰਬਾਨੀਆਂ ਹੋਈਆਂ ਇੱਥੋਂ ਤਾਂ ਮੰਗਣ ਆਉਂਦੇ ਆ ਲੋਕ ਸੋ ਅਸੀਂ ਵੀ ਉਹਨਾਂ ਚੋਂ ਇੱਕਾਂ ਸੋ ਕਿਸੇ ਵੀ ਕਿਸਮ ਦਾ ਫਤੇਗੜ ਸਾਹਿਬ ਦੀ ਸੁੰਦਰਤਾ ਫਤੇਗੜ ਸਾਹਿਬ ਦੀ ਜਿਹੜੀ ਵਿਰਾਸਤ ਹੈ ਉਹਨੂੰ ਸੰਭਾਲਣ ਲਈ ਜਾਂ ਸੜਕਾਂ ਦਾ ਜਿਵੇਂ ਪ੍ਰਬੰਧਿਤ ਕੀ ਕਾਫੀ ਜ਼ਿਆਦਾ ਕੀਤਾ ਹੈ ਤੇ ਤਾਂ ਕਿ ਆਉਣ ਵਾਲੇ ਸਮੇਂ ਚ ਕਿਉਂਕਿ ਸੰਗਤ ਨੇ ਵਧਣਾ ਹੀ ਵਧਣਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਬੰਧ ਜਿਹੜੇ ਨੇ ਉਹ ਸੁਮੂਤਲੀ ਚੱਲਣ ਉਹਦੇ ਵਾਸਤੇ ਹਮੇਸ਼ਾ ਹਾਜ਼ਰ ਰਹਾਂਗੇ ਉਦੂ ਗਏ ਜੀ ਸਰ ਉਹਨਾਂ ਤੇ ਮੈਂ ਤੁਹਾਨੂੰ ਕਹਿ ਕੇ ਇਸ ਵਾਸਤੇ ਕੋਈ ਮੰਗ ਪੱਤਰ ਜਾਂ ਕੋਈ ਕਿਸੇ ਸਵਾਲ ਦੀ ਲੋੜ ਨਹੀਂ ਇਹ ਤਾਂ ਸਾਡਾ ਵੈਸੇ ਹੀ ਫਰਜ਼ ਬਣਦਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਧਰਤੀ ਹੈ ਉਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ ਉਹ ਰਹਿਂਦੀ ਦੁਨੀਆ ਤੱਕ ਰਹਿਣ ਗਿਆ ਜੀ ਤੇ ਉਹਨਾਂ ਦੇ ਨਾਂ ਤੇ ਕੁਝ ਕਰਦੀ ਤਾਂ ਇਹ ਜਿਹੜਾ ਜਿਨੇ ਕੀਤਾ ਉਹਦੇ ਭਾਗ ਵੱਡੇ ਹੋ ਜਾਂਦੇ ਜੀ ਉਹ ਤਾਂ ਬਹੁਤ ਵੱਡੀਆਂ ਸ਼ਕਤੀਆਂ ਬਹੁਤ ਵੱਡੇ ਸ਼ਹੀਦ ਨੇ ਸਾਡੇ ਉਹ ਜਿਨ੍ਹਾਂ ਨੇ ਸਾਡੇ ਦੇਸ਼ ਕੌਮ ਦੀ ਰੱਖਿਆ ਲਈ ਬਲੀਦਾਨ ਦਿੱਤੇ ਨੇ ਉਹਨਾਂ ਦੇ ਕੋਈ ਕਿਸੇ ਕਰੰਸੀ ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਮੁਖੰਦ ਸਾਹਿਬ 328 ਰੁਪਏ ਨੂੰ ਲੈ ਕੇ ਜੋ ਐਸਆਈਟੀ ਬਣਾਈ ਆ ਪੁਲਿਸ ਜਾਂਚ ਕਰ ਰਹੀ ਆ ਉਸ ਲੈ ਕੇ ਐਸਜੀਪੀਸੀ ਪ੍ਰਧਾਨ ਧਾਮੀ ਇਹ ਕਹਿੰਦੇ ਸਵਾਲ ਖੜੇ ਕਰ ਰਹੇ ਨੇ ਕਹਿੰਦੇ ਇਹ ਜਿਹੜੀਆਂ ਜਾਂਚਾਂ ਇਹ ਹੋ ਰਹੀਆਂ ਨੇ ਉਹ ਗਲਤ ਹੋ ਰਹੀਆਂ ਨੇ ਜਾਂ ਸਿੱਧੇ ਦੋਸ਼ ਤੇ ਕਹਿੰਦੇ ਮੇਰੇ ਖਿਆਲ ਚ ਅੱਜ ਆਪਾਂ ਇਹ ਗੱਲ ਕਿਉਂਕਿ ਨਾ ਕਰੀਏ ਤਾਂ ਚੰਗਾ ਹੈ ਕਿਉਂਕਿ ਇਹ ਬਹਿਸ ਦਾ ਵਿਸ਼ਾ ਹੈ ਬਹੁਤ ਸਾਰੀਆਂ ਸਿੱਖ ਸੰਗਤਾਂ ਦਾ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ ਤੇ ਅੱਜ ਸਭਾ ਜਿਹੜੀ ਹੈ ਇਹਨੂੰ ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਇਨਾਂ ਸਵਾਲਾਂ ਦੇ ਵਿੱਚ ਜਵਾਬ ਦੇ ਦਾਂਗੇ ਪਰ ਇਹ ਕੰਮ ਜਿਹੜਾ ਪੁਲਿਸ ਦਾ ਹੈ ਕਾਨੂੰਨ ਦਾ ਹੈ ਕਾਨੂੰਨ ਦੇ ਮੁਤਾਬਕ ਜਾਂਚ ਹੋਊਗੀ ਕੋਈ ਇਦਾਂ ਦਾ ਇਹਦੇ ਵਿੱਚ ਕਿਸੇ ਦਾ ਪੱਖਪਾਤੀ ਰਵਈਆ ਚੱਕ ਹੋਰ ਨਹੀਂ ਵੀਰਪਾਲ ਦੇਸੂਨ ਦਾ ਕਿ ਕਿਉਂਕਿ ਮਾਰਵਿੰਦਰ ਕਾਂਗੜੀ ਨੇ ਵੀ ਕਹਿ ਦਿੱਤਾ ਸੀਗਾ ਉਸ ਨੂੰ ਲੈ ਕੇ ਥੋੜਾ ਜਿਹਾ ਦੇਖੋ ਜੀ ਕੀ ਕੀ ਦੱਸਾਂ ਇਹਦੇ ਚੰਨਾਂ ਉਹਨਾਂ ਨੇ ਵੀਰਵਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰਵਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡਾ ਬਲੀਦਾਨ ਹੈ ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ 2019 ਦੇ ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾਂ ਨਹੀਂ ਸੋ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਕਿ ਇਹਨਾਂ ਨੂੰ ਤਾਂ ਕਿਸੇ ਮਤਲਬ ਸ਼ਬਦਾਂ ਚ ਵੀ ਜੇ ਸਾਰੀ ਦੁਨੀਆ ਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲიਏ ਸਾਰੀ ਧਰਤੀ ਤੇ ਮੌਜੂਦ ਸਾਗਰ ਜਿਹੜੇ ਨੇ ਉਹਨਾਂ ਦੀ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲიਏ ਤੇ ਧਰਤੀ ਨੂੰ ਸਲੇਟ ਬਣਾ ਲიਏ ਤਾਂ ਵੀ ਨਹੀਂ ਲਿਖੇ ਜਾਣੀਆਂ ਉਹਨਾਂ ਦੇ ਕੁਰਬਾਨੀਆਂ ਦੇ ਜਿਹੜੇ ਅਰਥ ਨੇ ਉਹਨਾਂ ਦੇ ਲਿਖੇ ਨਹੀਂ ਜਾਣੇ ਇੱਥੇ ਛੋਟੀਆਂ ਮੋਟੀਆਂ ਗੱਲਾਂ ਤਾਂ ਜਿਹੜੀਆਂ ਨੇ ਉਹਨਾਂ ਦੀ ਨਿਬਾ ਟੁੱਟ ਜਾਂਦੀਆਂ ਨੇ ਲਿਖਣ ਵੇਲੇ ਸੋ ਐਟੀਵਿਟੀ ਕੁਰਬਾਨੀ ਨੂੰ ਲਿਖਣਾ ਜਾਂ ਬਿਆਨ ਕਰਨਾ ਬੜਾ ਆਮ ਬੰਦੇ ਦੇ ਵਸ ਦੀ ਗੱਲ ਹੈ ਨਹੀਂ ਸੋ ਅਸੀਂ ਤਾਂ ਆਮ ਬੰਦਿਆਂ ਚ ਆਉਨੇ ਆ ਤੇ ਬਾਕੀ ਨਤਮਸਤਕ ਹੋਣਾ ਅਗਲੀਆਂ ਪੀੜ੍ਹੀਆਂ ਤੱਕ ਉਹਨਾਂ ਦੀ ਸਿੱਖਿਆਵਾਂ ਨੂੰ ਉਹਨਾਂ ਦੇ ਬਲੀਦਾਨਾਂ ਨੂੰ ਲੈ ਕੇ ਜਾਣਾ ਕਿ ਕਿਵੇਂ ਅਡੋਲ ਰਹਿਣਾ ਹੈ ਕਿਵੇਂ ਮੁਸੀਬਤਾਂ ਦੇ ਵਿੱਚ ਵੀ ਜਿਹੜਾ ਉਸ ਆਪਣੇ ਧਰਮ ਨੂੰ ਆਪਣੇ ਜਿਹੜਾ ਜਜ਼ਬਾ ਹੈ ਉਹਨੂੰ ਕਾਇਮ ਰੱਖਣਾ ਉਹ ਇੱਥੋਂ ਹੀ ਸਿੱਖਿਆ ਜਾ ਸਕਦਾ ਹੋਰ ਕਿਤੇ ਦੁਨੀਆਂ 'ਚ ਇਹੋ ਜਿਹੀ ਜਗ੍ਹਾ ਨਹੀਂ